ਇਹ ਤਾਂ ਪ੍ਰਧਾਨ ਜੀ ਨੇ ਓਏ।
ਪ੍ਰਧਾਨ ਜੀ ਅੱਜ ਬੁਲਟ ਤੇ।
ਆਪਣੀ ਚੀਜ਼ ਚਲਾਉਣ ਦਾ ਸਵਾਦ ਹੀ ਹੋਰ ਆਉਂਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪ੍ਰਧਾਨ ਜੀ।
ਅੱਛਾ, ਜਾਓ ਜਰ ਹੋ ਭਾਈ, ਹੋ ਠੀਕ ਹੋ?
ਵਧੀਆ ਜੀ। ਆਹਾ ਕਿਹਦਾ ਲਈ ਫਿਰਦੇ ਹੋ?
ਤੇ ਲੈ ਲੈ ਰਾਤ।
ਆਪਾਂ
ਹੋਰ ਥਨਾਮੋ ਲੈ ਲੈ ਰਾਤ ਇਹ ਛੇਲ ਤੂੰ।
ਕਿੰਨੇ ਰੁਪਈਆ ਦਾ?
ਇਹ ਤਿੰਨ ਘੱਟ 90 ਦਾ, 87 ਦਾ ਲੈ ਲੈ।
87,000 ਦਾ।
ਹਾਂ।
ਪਰ ਸਾਨੂੰ ਦੱਸਣਾ ਜ਼ਰੂਰੀ ਨਹੀਂ ਮੰਨਦੇ ਜੀ ਤੁਸੀਂ?
ਹੁਣ ਦੱਸ ਤਾਂ ਦਿੱਤਾ ਹੁਣ।
ਉਹ ਤਾਂ ਹੁਣ ਦੱਸਿਆ ਜੀ।
ਪਹਿਲਾਂ
ਕੜਾਤੀ ਲੈ ਫਿਰ, ਹੁਣ ਦੱਸ ਤਾ ਜਦ ਕੜਾਤੀ ਨੰਗੀ ਹੈ, ਡਿੱਕ ਡਿੱਕ ਗੱਲ ਹੋ।
ਫਿਰ ਪਹਿਲਾਂ ਵੀ ਸਲਾਹ ਹੁੰਦੀ ਹੈ ਕੋਈ ਆਪਸ ਚ ਦੋ ਜਣਿਆਂ ਦੀ ਵੀ ਐਂ ਕਰਕੇ ਕੀ ਲਈਏ ਆਪਾਂ, ਕਿਵੇਂ ਕਰੀਏ।
ਹਾਂ
ਨਹੀਂ, ਤੂੰ ਮੇਰੀ ਗੱਲ ਸੁਣ, ਤੈਂ ਮੇਰੀ ਸਲਾਹ ਲਈ?
ਕਿਹੜੀ ਗੱਲ ਚ ਜੀ?
ਤੈਂ ਮੇਰੀ ਸਲਾਹ ਲਈ? ਤੂੰ ਤਾਂ ਮੇਰੇ ਉੱਤੋਂ ਦੀ ਹੋਇਆ ਫਿਰਦਾ ਹੈ।
ਲੈ,
ਮੈਂ ਕੀ ਲਿਆਂਦਾ? ਮੇਰੇ ਕੋਲੇ ਕੀ ਹੈਗਾ?
ਹਾਂ
ਕਿਉਂ ਤਾਂ ਕਰ ਨਹੀਂ ਛਪਾਇਓ?
ਕਾਹਦੇ ਕਾਰਡ ਆ?
ਝੂਠ ਨਾ ਬੋਲੂੰਗਾ, ਚਾਪੜਾ ਮਾਰੂ, ਗਲਤ ਹੈ।
ਮੈਂ ਕਾਰਡ ਕਾਹਦੇ ਛਪਾ ਲਏ ਮੈਂ?
ਨਹੀਂ, ਤੂੰ ਉੱਥੇ ਸਿੱਟ ਕੇ ਨਹੀਂ ਆਇਆ ਜਦ ਪਾਥੋਂ ਲੱਤਾਂ ਤੋੜੀਆਂ ਨੇ ਬੰਦੇ ਦੀਆਂ।
ਕਿਹੜਾ ਕਿਹੜਾ ਕਾਰਡ?
ਕਿਉਂ ਤੂੰ ਉੱਥੇ ਆਪਦਾ ਕਾਰਡ ਸਿੱਟ ਕੇ ਆਇਆ, ਕੰਮੀ ਵਾਲਾ ਗਰੁੱਪ? ਜਦੋਂ ਮੈਂ ਤੈਨੂੰ ਆਪਦੇ ਕਾਰਡ ਦਿੱਤੇ ਹੋਏ ਨੇ ਵੀ ਆਹ ਕਾਰਡ ਸਿੱਟ ਕੇ ਆਉਣਾ ਜਦੋਂ ਵੀ ਕੋਈ ਵਾਰਦਾਤ ਕਰਦੇ ਆ।
ਫਿਰ ਉਹਦਾ ਫਿਰ ਸਿੱਟਾਂਗੇ ਜਦੋਂ
ਉਹ ਤਾਂ
ਪਰ ਤੂੰ ਆਪਦਾ
ਜਦੋਂ
ਉਹ ਪ੍ਰਧਾਨ ਜੀ
ਨਾਮ ਤਾਂ ਬਣਾਉਣਾ ਯਾਰ।
ਇੱਕ ਮਿੰਟ,
ਡੰਮੀ ਸੀ, ਉਹ ਤਾਂ ਜੀ ਡੰਮੀ ਸੀ ਜੀ, ਉਹ ਕਿੱਥੇ ਚ ਪਾਇਆ ਜੀ?
ਸਾਲੇ ਡੰਮੀ ਤੇ ਮੈਨੂੰ ਫੁੱਦੂ ਬਣਾਉਣਾ ਤੁਸੀਂ।
ਇੱਕ ਮਿੰਟ, ਫਿਰ ਜਦੋਂ ਬੰਦੇ ਨੂੰ ਪੈਸੇ ਨਹੀਂ ਬਣਦੇ, ਫਿਰ ਨਾਮ ਤਾਂ ਬਣਾ ਲਈਏ ਅਸੀਂ,
ਹਾਂ ਫਿਰ
ਲੈ,
ਨਾਮ ਨਾਲ ਕੀ ਚੱਕਰ ਆਈ?
ਤਾਂ ਕੁਛ ਕਰਾਂਗੇ ਜੀ।
ਨਾ ਮੈਂ ਬਣਾ ਲੇਗਾ ਤੂੰ, ਨਾ ਮੈਂ ਬਣ ਜਾਂਦੇ ਨੇ। ਮੇਰੀ ਸਾਰੀ ਉਮਰ ਲੰਘੀ ਨਾਮ ਬਣਾਉਂਦਾ ਜੀ, ਤਾਂ ਜਾ ਕੇ ਹੁਣ ਬਣਿਆ ਨਾ।
ਫਿਰ ਆਹ ਕੀ ਗੱਲ ਹੋਈ? ਫਿਰ ਸਾਨੂੰ ਇੱਕ ਮਿੰਟ,
13 ਸਾਲ ਦਾ ਜੇਲ੍ਹ ਤੇ ਭਾਗਿਆ ਤੂੰ, ਹਜੇ ਕੱਲ ਦਾ ਕੂਤਨਾ, ਤੂੰ ਕੀ ਨਾਮ ਬਣਾ ਲੇਗਾ?
ਫਿਰ ਇੱਕ ਮਿੰਟ ਜੀ, ਇੱਕ ਮਿੰਟ। ਸਾਡੇ ਸਿਰ ਤੇ ਸੱਤ ਤੁਸੀਂ ਕਾਂਡ ਕਰਾ ਦਿੰਦੇ ਹੋ ਵੀ ਆਹ ਕਰਿਓ ਜਾ ਕੇ, ਅਸੀਂ ਉੱਥੇ ਕਾਂਡ ਕਰਨਾ, ਆਪ ਤੁਸੀਂ ਬੁਲਟ ਲਈ ਜਾਂਦੇ ਹੋ।
ਹਾਂ
ਨਹੀਂ, ਮੇਰੀ ਗੱਲ ਸੁਣ, ਮੈਂ ਤੁਹਾਡੇ ਛੱਤੇ ਕੰਮ ਫੜਿਆ, ਮੈਨੂੰ 28,000 ਦਾ ਕੰਮ ਆਇਆ, 14,000 ਨਗਦ ਦੇ ਗਿਆ ਉਹ।
ਅਸੀਂ
14 ਕਹਿੰਦੇ ਭਈ ਜਦੋਂ ਕੰਮ ਹੋ ਗਿਆ ਉਦੋਂ ਦੇ ਦਾਂਗੇ। ਹੁਣ ਉਹਦੀਆਂ ਲੱਤਾਂ ਤੋੜਨੀਆਂ ਨੇ ਬੰਦੇ ਦੀ।
ਵੀ ਕੋਈ ਫਿਰ ਪਹਿਲਾਂ ਨਗਦ ਦਿਓ ਜੀ।
ਹਾਂ ਜੀ।
ਕਿਉਂ, ਤੁਹਾਨੂੰ ਕਾਹਦਾ ਨਗਦ ਬਈ? ਤੇਰੀ ਤਾਂ ਮਹੀਨੇ ਦੀ ਤਨਖਾਹ, ਤੂੰ ਹਜੇ 4 ਦਿਨ ਹੋਏ ਨੇ ਤੈਨੂੰ ਆਈ ਨੂੰ ਬਈ।
ਫਿਰ ਸਾਡੇ ਹਾਂ
ਉਹ ਪ੍ਰਧਾਨ ਜੀ ਤੇਲ ਖਰਚਾ, ਹੁਣ ਤੁਰ ਕੇ ਜਾਇਆ ਕਰੀਏ ਬੰਦਾ ਮਾਰਨ।
ਤੂੰ ਮੈਂ ਨਕਸ਼ਾ ਨਹੀਂ ਬਣਾ ਕੇ ਦਿੰਦਾ ਜਾਂ ਖਰਚਾ ਤਾਂ ਮੇਰਾ ਦਿਮਾਗ ਸਾਰਾ।
ਇੱਕ ਮਿੰਟ ਜੀ, ਇੱਕ ਮਿੰਟ। ਤੁਸੀਂ ਤਾਂ ਜੀ ਆਉਣੇ ਬੁਲਟ ਤੇ, ਅਸੀਂ ਲੱਤਾਂ ਤੋੜਨ ਭੈਣ ਦੀ ਜਾਂਦੇ ਕਰੰਟ ਵਾਲੀ
ਹਾਂ
ਭਾਈ ਵੱਡੇ ਵੱਡੇ ਬਦਮਾਸ਼ ਜੇਲ੍ਹਾਂ 'ਚ ਬਈ ਕੀ ਫੋਨ ਕਰ ਦਿੰਦੇ ਨੇ ਵੀ ਬੰਦਾ ਮਾਰ ਦੂ।
ਸਕੂਟਰੀ ਤੇ।
ਮੈਂ ਤਾਂ ਤੁਹਾਨੂੰ ਸਾਰਾ ਕੁਝ ਬਣਾ ਕੇ ਦਿੰਦਾ ਨਕਸ਼ਾ ਵੀ ਇੱਥੋਂ ਦੀ ਜਾਣਾ, ਇੱਥੋਂ ਦੀ ਆਉਣਾ, ਇੱਥੇ ਬੰਦਾ ਮਿਲੂ, ਆ ਚੱਕਣ।
ਫਿਰ ਨਾ ਇਹ ਗੱਲ ਹੁਣ ਝੂਠ ਹੈ ਪ੍ਰਧਾਨ ਜੀ, ਦੇਖੋ ਜੇ ਤਾਂ ਫਿਰ ਹੁਣ ਅੱਗੇ ਮੇਰੀ ਗੱਲ ਸੁਣ ਲਓ ਜੀ, ਜੇ ਤਾਂ ਫਿਰ ਹੁਣ ਕੰਮ ਕਰ
ਹੌਲਾ ਝੂਠ ਦਾ ਮੈਨੂੰ ਝੂਠੇ ਪਾਉਣਾ ਤੂੰ ਗਊ ਨੂੰ ਓਏ,
ਉਹ
ਮੈਨੂੰ ਝੂਠੇ ਪਾਉਣਾ ਤੂੰ ਮੇਰਾ ਸਾਲਿਆ ਮਲੰਗਾ।
ਪ੍ਰਧਾਨ ਗੱਲ ਸੁਣ ਲੈ।
ਭਾਈ ਤੋਂ ਗੱਲ ਕਰਾਉਣਾ ਮੇਰਾ ਖਾ ਕੇ ਕਾਲਾ ਧਨ ਤੇਰੀ ਰੱਖ ਦੇ ਜੀ।
ਗੱਗੀ ਉਸਤਾਦ ਆ ਮੇਰਾ, ਗੱਗੀ ਖੰਡੇਵਾਲੀ ਉਸਤਾਦ ਆ ਮੇਰਾ।
ਸਾਲਾ ਗੱਗੀ ਦਾ
ਖੰਡੇਵਾਲ ਤੋਂ ਲੈ ਕੇ ਪਟਿਆਲੇ ਤੱਕ ਝੀਕ ਹੀ ਪੈਂਦੀ ਐ, ਬਿਨਾਂ ਵਾਰਨਿੰਗ ਦਿੱਤੇ ਬੰਦਾ ਮਾਰਦਾ। ਦੱਸ ਕੀ ਗੱਲ, ਮੈਂ ਇਹਦੇ ਨਾਲ ਆਇਆ, ਮੈਂ ਤਾਂ ਇਹਦੇ ਨਾਲ ਖੜੂ।
ਮੇਰੀ ਬਾਹਰਲੇ ਮੁਲਕ ਤੱਕ ਚੀਕ ਪੈਂਦੀ ਆ।
ਮੈਂ ਸਭ ਜਾਣਦਾ ਜੀ।
ਮੇਰਾ ਛਾਲਾ ਗੈਂਗ ਬਣਾ ਕੇ ਬਹਿ ਗਿਆ ਖੇਤ ਮਲਾਡੂ ਓਏ।
ਫਿਰ ਅਸੀਂ ਤਾਂ ਬਣਾਵਾਂਗੇ, ਅਸੀਂ ਤਾਂ ਕਾਲਜ ਦੀ ਪ੍ਰਧਾਨੀ
ਹਾਂ
ਨਹੀਂ, ਤੈਨੂੰ ਆਏ ਦੱਸ, ਤੇਰਾ ਇਹ ਦੱਸ, ਤੇਰਾ ਇਹ ਮਾਨਤਾ ਪ੍ਰਾਪਤ ਹੈਗਾ ਗਰੁੱਪ ਹੈਗਾ?
ਵਾਲਿਆਂ ਨਾਲ ਰਲ ਗਏ। ਤੁਹਾਡੇ ਵਾਲੇ ਦਾ ਕਿਹੜਾ ਉਦਮ ਬਣਿਆ ਹੋਇਆ, ਦਿਖਾਇਓ ਜੀ।
ਹਾਂ
ਹੈਗਾ ਮੇਰਾ ਮਾਨਤਾ ਪ੍ਰਾਪਤ ਹੈ ਮੇਰਾ ਮਿਰਜ਼ਾ ਪੁੱਤ ਯੂਪੀ ਤੋਂ।
ਦਿਖਾ ਦਿਓ ਫਿਰ ਤੁਹਾਡਾ ਕਰੰਟ ਅਕਾਊਂਟ ਦਿਖਾ ਦਿਓ, ਦਿਖਾ ਦਿਓ ਤੁਹਾਡੇ ਵਾਲਾ ਕਰੰਟ ਦਿਖਾ ਦਿਓ।
ਤੇ ਮੈਂ ਤੈਨੂੰ ਖਬਦਾ ਹੁਕਮ ਦਿਖਾਵਾਂ ਜਰਾ।
ਹੈ ਹੀ ਨਹੀਂ ਕੁਛ।
ਪ੍ਰਧਾਨ ਪੈਸੇ ਟਕੇ ਲਈ ਬੰਦਾ ਯਾਰ ਹੱਥ ਮਾਰੂ ਗਈ।
ਲੈ
ਇਸ ਤਾਂ ਕਾਲਜ ਆਣਾ ਚੱਲਿਆ ਕਰਾਇਆ, ਕੰਮੀਆਂ ਵਾਲੇ ਆਪਾਂ ਚੱਲਿਆ ਕਰਾਂਗੇ ਯਾਰ।
ਹਾਂ ਆਹ ਗੱਲ
ਮੇਰਾ ਛਾਲਾ ਬੇਈਮਾਨ ਨਿਕਲ ਗਿਆ ਤੂੰ ਖਾ ਕੇ ਕਾਲਾ ਚੱਲ ਬੇੜਾ।
ਮੈਂ
ਮੈਂ ਤਾਂ ਕਾਲਾ ਤੇਰਾ ਕੱਖ ਨਾ ਰਹੇ ਲੱਗਦਾ ਬੇੜਾ ਖਾ ਕੇ ਤੂੰ।
ਓਏ
ਮੈਂ ਕੱਖ ਕਿਹੜਾ, ਮੈਂ ਕੀ ਖਾ ਗਿਆ? ਮੈਂ ਖਾਦਾ
ਤੇਰੇ ਪਿੱਛੇ ਜੇਲਾਂ ਦੇਖੀਆਂ ਮੈਂ ਮਲੰਗਾ।
ਲੈ, ਜੇਲਾਂ ਦੇਖੀਆਂ।
ਸਾਰੇ ਪਿੰਡ ਨਾਲ ਮੇਰਾ ਵੈਰ ਪਵਾਤਾ ਤਾ।
ਮੇਰਾ ਇੱਕ ਮਿੰਟ ਜੀ, ਮੇਰਾ ਉੱਤੇ ਵੈਰ ਪਵਾਇਆ ਉੱਥੇ ਟੈਂਕੀ ਵਾਲੇ ਅੱਡੇ ਤੇ, ਆਪ ਤਾਂ ਤੁਸੀਂ
ਤਾਂ ਕੁੜੀ ਤਾਂ ਮੇਰਾ ਛੜਿਆ ਤੂੰ ਛੇੜ ਕੇ ਆਉਂਦਾ ਜੀ ਮਲੰਗਾ। ਤਾਏ ਅੱਖਰ ਭੇਜਣੀ ਨੇ ਟੈਲੀਫੋਨ ਤੇ। ਮੈਨੂੰ ਫੁੱਦੂ ਬਣਾਉਣਾ ਤੂੰ। ਮੈਂ ਮਾਰ ਕੇ ਰਗੜਾ ਮੂੰਹ ਤੇ ਕਰ ਦੂੰ ਮੇਰੇ ਛੜੇ ਦਾ ਆਸ਼ਕ ਦਾ। ਤੈਨੂੰ ਮੈਂ ਅੱਗੇ ਕੀ ਕਿਹਾ ਸੀ ਵੀ ਜੇ ਕੰਮ ਤੇ ਆਉਣਾ, ਮੈਨੂੰ ਆਸ਼ਕੀ ਪਸੰਦ ਨਹੀਂ ਤੇਰੀ। ਮੈਂ ਉਹ ਵੀ ਬਰਦਾਸ਼ਤ ਕਰੀ।
ਮੈਂ ਕੋਈ ਆਸ਼ਕੀ ਉਸ਼ਕੀ ਨਹੀਂ ਕਰੀ ਹੈਗੀ ਜੀ।
ਛਾਲਾ, ਵੱਡਾ ਆਸ਼ਕ ਮੇਰਾ ਛਾਲਾ, ਤੈਨੂੰ ਕੋਈ ਵੱਢੂ, ਤੈਨੂੰ ਕੋਈ ਵੱਢੂ ਮੇਰਾ ਛਾਲਾ, ਮੈਂ ਮਰਵਾਊਂ ਤੈਨੂੰ। ਮੇਰਾ ਛਾਲਾ ਨਾ,
ਕੋਈ ਗੱਲ ਨਹੀਂ, ਫਿਰ ਅਸੀਂ ਆਪਦਾ ਗਰੁੱਪ ਬਣਾ ਲਾਂਗੇ।
ਜਾ ਕੰਮ ਕਰ।
ਅਸੀਂ ਆਪਦਾ ਗਰੁੱਪ ਬਣਾ ਲਾਂਗੇ।
ਤੂੰ ਹੀ ਮੇਰੀ ਤਾਂ ਇੱਕ ਨਾ ਛਾਉਣੀ ਖਾਂਦਾ ਸੀ।
ਕੋਈ ਨਹੀਂ ਪ੍ਰਧਾਨ ਜੀ, ਅਸੀਂ
ਆਪਦਾ ਫਰਕ ਪਵਾਉਣਾ ਤੂੰ ਮੇਰਾ ਛਾਲਾ। ਨਹੀਂ ਮੰਨਦਾ।
ਮੈਂ ਕੀ
ਤੇਰੀ ਰੱਖ ਦੇ ਜੀ ਖੜ।
ਮੈਂ ਕੀ ਕਿਹਾ?
ਇਹਨੂੰ ਲੰਡਾ ਦਾ ਢੋਲਾ ਨਾ ਸਮਝ ਲਈ ਤੂੰ ਖੜ।
ਵਾਧਾ ਕਾਹਨੂੰ ਵਧਾਉਣਾ ਜੀ, ਫਿਰ ਖੜ ਜਾਓ, ਕੁਛ ਨਹੀਂ, ਉਹ ਕੁਛ ਨਹੀਂ ਕਹਿੰਦੇ ਹੈਗੇ।
ਤੂੰ ਖਾਤਾ ਮੰਗਦਾ, ਤੈਨੂੰ ਦਿਖਾਵਾਂ ਖਾਤਾ ਮੈਂ?
ਨਾ, ਬਸ ਕੁਛ ਨਹੀਂ।
ਬੇਈਮਾਨਾ, ਖਾ ਕੇ ਕਾਲਾ ਧਨ। ਏਦਾਂ ਕਰੀ ਰਹੀ ਹੁਣ। ਇੱਥੇ ਢੇਰੀ ਕਰ ਦੂੰ ਮੈਂ, ਇਹ ਦੇਖ ਲਿਆ, ਢੋਲਾ ਨਾ ਸਮਝ ਲਈ ਲੰਡਾ ਜਾ। ਬਹੁਤ ਕਰ ਪੱਟੇ ਨੇ ਇਹਨੇ, ਕਿਤੇ ਫਿਰਦਾ ਹਾਂ ਮੈਂ।
ਪਰ ਗਲਤ ਗੱਲ ਤਾਂ ਹੀ ਮੇਰੇ ਤੁਹਾਡੀ ਵੀ ਹੈ।
ਬੁਲਟ ਦੇਖ ਕੇ ਮੱਚ ਗਏ ਬੇਈਮਾਨ, ਬੇਈਮਾਨ ਹੋ ਗਏ ਬੁਲਟ ਦੇਖ ਕੇ ਮੇਰਾ।
ਵਗ ਜਾਂਦੇ।
ਮੇਰੇ ਘਰੇ ਨਾ ਵੜਦੀਂ ਕੰਮੀ ਵਾਲਾ, ਬੇਦਖਲ ਹੈ ਤੂੰ ਅੱਜ ਤੋਂ ਬਾਅਦ। ਤੂੰ ਬੇਦਖਲ ਹੈ। ਮੇਰੇ ਗਰੁੱਪ ਚ ਨਹੀਂ ਹੈਗਾ। ਤੂੰ ਤਾਂ ਕਰਦਾ ਲੱਕੜਾਂ ਦੀ ਤਿਆਰੀ ਕਰ ਦੇ ਤੇਰੇ ਪਿਓ ਨੂੰ।
ਲੱਕੜਾਂ ਲੁੱਕੜਾਂ ਦੀ।
ਤੈਨੂੰ ਬੜੀ ਜਵਾਨੀ ਚ ਭੇਜੂ ਮੈਂ, ਤੈਨੂੰ ਪਰੇ ਪਰੇ ਨੂੰ ਭੇਜੂ ਛਵੇ ਤੇ ਲੱਗਾ।
ਯਾਰ ਕੰਮੀ ਵਾਲਿਆ, ਆ ਝੋਲੇ 'ਚ ਕੀ ਹੈ ਯਾਰ ਇਹ ਜਾ?
ਯਾਰ ਐ ਮੈਨੂੰ ਵੀ ਨਹੀਂ ਪਤਾ ਹੈਗਾ ਕੀ ਹੈ, ਪਰ ਇਹ ਉੱਡਦਾ ਝੋਲੇ ਦੇ ਸਿਰ ਤੇ ਹੀ ਹੈ।
ਯਾਰ ਤੂੰ ਇੰਨਾ ਟਾਈਮ ਹੋ ਗਿਆ ਨਾ ਰਹਿੰਦੇ ਨੂੰ, ਤੈਨੂੰ ਇਹ ਨਹੀਂ ਪਤਾ ਵੀ ਝੋਲੇ 'ਚ ਕੀ ਹੈ?
ਉਹ ਖੋਲਣ ਹੀ ਨਹੀਂ ਦਿੰਦਾ।
ਵਾਹ ਯਾਰ, ਤੂੰ ਨਾ ਰਹਿੰਦਾ ਹੋਏਗਾ।
ਐਂ ਕਰ, ਪਹਿਲਾਂ ਇਹਦੇ ਝੋਲੇ ਦੀ ਅੱਖ ਰੱਖ ਲਿਆ। ਜਿੱਦੇ ਇਹਦਾ ਝੋਲਾ ਉਰਾ ਪਰਾ ਹੋ ਗਿਆ, ਸਮਝ ਲੈ ਇਹਦੇ ਪਿੱਛੇ ਕੁਛ ਨਹੀਂ ਹੈਗਾ। ਇਹ ਝੋਲੇ ਦੇ ਸਿਰ ਤੇ ਹੀ ਆ ਜਿੰਨਾ ਹੈਗਾ।
ਹਾਂ, ਝੋਲੇ ਦੇ ਕੰਮ ਕਰਨ ਦੇ, ਇਹਦਾ ਤਾਂ ਬਾਅਦ ਚ ਕਰਾਂਗੇ।
ਆ ਫਿਰ।
ਚੱਲ।
ਲੈ, ਪ੍ਰਿੰਜਲ ਤਾਂ ਕੱਪੜੇ ਧੋਣ ਲੱਗ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ?
ਹਾਂਜੀ ਦੀ, ਵਧੀਆ, ਤੁਸੀਂ ਠੀਕ ਹੋ?
ਹਾਂ ਹਾਂ, ਠੀਕ ਠਾਕ, ਵਧੀਆ।
ਆ ਗਈ ਪ੍ਰੀਤ?
ਹਾਂ ਹਾਂ, ਆ ਗਈ। ਹੋਰ ਕਿਵੇਂ, ਠੀਕ ਹੈ ਤੂੰ?
ਤੇ ਫੋਨ ਕਰ ਦਿੰਦੀ, ਜੱਸੇ ਨੂੰ ਭੇਜ ਦਿੰਦੀ, ਜੱਸਾ ਘਰੇ ਹੀ ਸੀਗਾ।
ਮੈਂ ਤਾਂ ਹੀ ਨਹੀਂ ਫੋਨ ਕਰਿਆ, ਮੈਂ ਕਿਹਾ ਚੱਲ ਕਾਹਨੂੰ ਜੱਸੇ ਨੂੰ ਕਹਿਣਾ। ਪਹਿਲਾਂ ਵਿਚਾਰਾ ਤੈਨੂੰ ਪਤਾ ਛੱਡ ਕੇ ਆਇਆ ਤੀ ਮੈਨੂੰ। ਮੈਂ ਕਿਹਾ ਚੱਲ ਤੁਰ ਕੇ ਲੰਘ ਜਾਨੀ ਹੈਗੀ। ਮਸਾਂ ਹੀ ਤੁਰ ਕੇ ਮੇਰਾ ਤਾਂ ਨਾ ਲੱਕ ਰਹਿ ਗਿਆ।
ਮੋਟਰਸਾਈਕਲ ਤੇ ਲੈ ਆਉਂਦਾ।
ਚੱਲ ਕੋਈ ਗੱਲ ਨਹੀਂ।
ਕੋਈ ਨਹੀਂ, ਜਾ, ਮੈਂ ਆਉਣੀ ਆ।
ਹਾਂ, ਆ ਜਾ ਚੰਗਾ।
ਪਾਣੀ ਦਿੰਨੀ ਆ, ਮੈਂ ਨਿਚੋੜਾਂ ਵਾਂ ਕੰਬਲ ਜਿਹਾ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਆ ਗਈ?
ਹਾਂ, ਆ ਗਈ, ਜਿਉਂਦਾ ਵਸਦਾ ਰਹਿ। ਕੀ ਗੱਲ, ਕਿਵੇਂ ਉਲਝਿਆ ਜਿਹਾ ਫਿਰਦਾ ਹੈ?
ਮੈਂ ਮਾੜਾ ਕਚਹਿਰੀਆਂ ਤੱਕ ਜਾ ਕੇ ਆਉਣਾ ਭਾਬੀ।
ਅੱਛਾ।
ਹਾਂ, ਕੰਮ ਜਾ ਉਧਰ ਵਧੀਆ ਨਿਬੜ ਗਿਆ ਕੰਮ?
ਹਾਂ ਹਾਂ, ਵਧੀਆ ਨਿਬੜ ਗਿਆ ਉਧਰ ਤਾਂ।
ਅੱਛਾ।
ਅਰਦਾਸ ਜੀ ਕਰਾਤੀ ਤੀਗੀ।
ਹਾਂ।
ਵਧੀਆ ਟਾਈਮ ਸਿਰ ਕੰਮ ਨਿਬੜ ਗਿਆ, ਫਿਰ 5 ਵਜੇ ਮੁੰਡੇ ਨੂੰ ਚੜਾਤਾ ਤੀ।
ਅੱਛਾ, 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 ਅੱਛਾ।
ਹਾਂ।
ਠੀਕ ਹੈ, ਕੱਲ ਨੂੰ ਪਹੁੰਚੂ ਹੋਣਾ ਅਗਲਾ ਤਾਂ।
ਹਾਂ, ਕੱਲ ਨੂੰ ਪਹੁੰਚੂ ਮੈਨੂੰ ਲੱਗਦਾ।
ਅੱਛਾ, ਠੀਕ ਹੈ, ਠੀਕ ਹੈ।
ਹਾਂ।
ਚੱਲ ਮੈਂ ਆਉਣਾ ਭਾਬੀ ਅੱਧੇ ਘੰਟੇ ਤੱਕ, ਚੰਗਾ?
ਹਾਂ, ਚੱਲ ਧਿਆਨ ਨਾਲ ਜਾਈਂ ਮਾੜਾ ਜਿਹਾ।
ਚੰਗਾ, ਚੰਗਾ।
ਲੈ।
ਲੈ ਪਾਣੀ। ਬੰਤ ਨਹੀਂ ਦੀਂਹਦਾ?
ਪਤਾ ਨਹੀਂ ਬਾਈ, ਝੋਲਾ ਜਿਹਾ ਲੈ ਕੇ ਗਿਆ ਹੈ।
ਤੇ ਬਾਈ ਉਹ ਕਿੱਧਰ ਗਿਆ?
ਮੈਨੂੰ ਕੀ ਪਤਾ ਕਿੱਥੇ ਗਿਆ।
ਮੈਂ ਤਾਂ ਐਂ ਕਹਿੰਦੀ, ਮੈਂ ਜਦੋਂ ਮੈਂ ਕੱਲ ਗਈ ਤੀ ਉਦੋਂ ਬਾਈ ਦਾ ਬੀਪੀ ਜਿਹਾ ਬਾਹਲਾ ਵਧਿਆ ਪਿਆ ਸੀਗਾ, ਹੁਣ ਠੀਕ ਹੈ?
ਉਹਦਾ ਬੀਪੀ ਵਧਣਾ, ਦੂਜਿਆਂ ਦਾ ਨਾ ਵਧਾ ਦੂਗਾ ਬੀਪੀ ਉਹ।
ਕਿਉਂ?
ਇੱਥੇ ਰੰਗ ਰਲੀਆਂ ਮਨਾਉਂਦਾ ਪਿਆ ਸੀ, ਕਦੀ ਮੀਟ ਕਦੀ ਸ਼ਰਾਬਾਂ, ਉਹ ਲੰਗੜਾ ਜਿਹਾ ਬੁਲਾ ਲਿਆ ਨਾਲ।
ਪਰ ਫਿਰ ਕੀ ਹੋ ਗਿਆ, ਉਹ ਕਿਹੜਾ ਅੱਜ ਦੇ ਖਾਂਦੇ ਪੀਂਦੇ ਨੇ, ਉਮਰਾਂ ਤਾਂ ਲੰਘ ਗਈਆਂ ਖਾਂਦੇ ਪੀਂਦਿਆਂ ਦੀਆਂ।
ਫਿਰ ਸਾਨੂੰ ਕਿਉਂ ਪਖੰਡ ਕਰ ਕਰ ਦਿਖਾਉਂਦਾ ਹੈ? ਤੂੰ ਤਾਂ ਚਲੀ ਗਈ ਪੇਕਿਆਂ ਨੂੰ, ਮੈਂ, ਜੱਸਾ ਤੇ ਬਾਈ ਚਲੇ ਗਏ ਪ੍ਰਾਂਜਲ ਨੂੰ ਲੈਣ। ਸਵੇਰ ਤੋਂ ਕਹਿੰਦਾ ਮੇਰਾ ਤਾਂ ਬਲੱਡ ਵਧਿਆ, ਮੈਨੂੰ ਤਾਂ ਗੋਲੀ ਦੇ ਦਿਓ, ਮੈਨੂੰ ਟੀਕੇ ਲਵਾ ਦਿਓ। ਤੇ ਇੱਥੇ ਜਦੋਂ ਮੀਟ ਦਾਰੂਆਂ ਉਹ ਖਾਂਦਾ ਪੀਂਦਾ ਸੀ ਉਦੋਂ?
ਚਲ ਕੋਈ ਨਾ, ਫਿਰ ਖਾਣ ਪੀਣ ਨਾਲ ਕੀ ਹੋ ਗਿਆ? ਤੈਨੂੰ ਤਾਂ ਨਹੀਂ ਵੱਧ ਘੱਟ ਬੋਲਿਆ ਕੋਈ?
ਮੈਂ ਖਾਣ ਪੀਣ ਤੋਂ ਰੋਕਦੀ ਆ? ਭੁੱਕੀ ਖਾਂਦਾ, ਫੀਮਾਂ ਖਾਂਦਾ, ਮੈਂ ਕਦੀ ਰੋਕਿਆ? ਆਪ ਦਿੰਨੀ ਆ ਮੈਂ। ਜਿਹੜੀ ਚਰਨੋਂ ਬੁਲਾਈ ਸੀ, ਤੀਵੀਂ ਬਾਜੀ ਕਰਦਾ, ਉਹ ਦੱਸ ਮੈਨੂੰ ਕੀ ਕਰਾਂ ਮੈਂ?
ਚਰਨੋਂ? ਉਹ ਕੀ ਨਹੀਂ ਬੁਲਾਈ ਉਰੇ?
ਇਹਨਾਂ ਦੋਵਾਂ ਜਣਿਆਂ ਨੇ। ਅੱਗੇ ਤਾਂ ਖੇਤਾਂ ਤੱਕ ਹੀ ਸੀ, ਹੁਣ ਤਾਂ ਘਰ ਵੜ ਲਈ। ਅਗਲੀ ਨੂੰ ਤਾਂ ਖਾਣ ਨੂੰ ਮੋਰੀ ਥਿਆਈ ਐ। ਉਹਨੇ ਏਸੀ ਲਵਾਤਾ, ਇਹਨੇ ਚੱਕ ਕੇ ਐਡੀ ਡਲੇ ਜਿੱਡੀ ਛਾਪ ਦੇਤੀ ਐ। ਉਹਦੀਆਂ ਤਾਂ ਆਪੇ ਦਸੇ ਉਂਗਲਾਂ ਘਿਓ ਚ ਨੇ।
ਚੱਲ ਕੋਈ ਨਾ, ਜਿਹੜਾ ਕੁਛ ਹੋਣਾ ਤੀ ਹੋ ਗਿਆ, ਐਵੇਂ ਆਪਣੇ ਦਿਮਾਗ ਤੇ ਕਾਹਤੋਂ ਲੋਡ ਪਾਇਆ? ਬੀਪੀ ਤਾਂ ਮੈਨੂੰ ਤੇਰਾ ਵਧੀਆ ਲੱਗਦਾ, ਆ ਦੇਖ ਲੈ ਮੂੰਹ ਕਿਵੇਂ ਲਾਲ ਹੋਇਆ ਪਿਆਗਾ।
ਬੀਪੀ ਉਹਨੂੰ ਨਹੀਂ ਨਾ ਪਰਵਾਹ ਹੈਗੀ, ਮੇਰਾ ਤਾਂ ਬੀਪੀ ਹੁਣ ਮੇਰੀ ਮਾਂ ਨੂੰ ਦੱਸਾਂ ਉਹ ਕੀ ਕਵੇ।
ਚੱਲ ਐਡੀ ਦੂਰ ਗੱਲ ਕਾਹਨੂੰ ਪਹੁੰਚਾਉਣੀ ਆ, ਮਾਂ ਲਵੇ ਦੱਸਣੀ ਤਾਂ ਲੋੜ ਹੀ ਨਹੀਂ ਹੈਗੀ, ਸਾਰੇ ਕੰਡੇ ਨਾ ਲੰਗੜਾ ਜਿਹਾ ਬੀਜਦਾ। ਬਾਈ ਨਹੀਂ ਇਹੋ ਜਿਹਾ ਹੈਗਾ, ਬਾਈ ਤਾਂ ਤੈਨੂੰ ਪਤਾ ਹੀ ਆ, ਮਗਰ ਲੱਗ ਜਾਂਦਾ ਉਹਦੇ।
ਇੱਕ ਦਿਨ ਨਹੀਂ ਸੁੱਖ ਦਾ ਸਾਹ ਕੱਟਿਆ, ਹੁਣ ਰਵੇ ਆਪਦੀ ਰੰਨ ਕੋਲੇ, ਇੱਥੇ ਨਹੀਂ ਵੜਨ ਦਿੰਦੀ ਮੈਂ।
ਆਖਰ ਨੂੰ ਘਰੇ ਤਾਂ ਆਊਗੀ ਹੁਣ, ਕਿੰਨਾ ਕੁ ਚਿਰ ਬੈਠਾ ਰਹੂ?
ਨਾ। ਕਿਉਂ, ਜਦੋਂ ਇੱਥੇ ਰੰਗ ਰਲੀਆਂ ਮਨਾਉਂਦਾ ਉਦੋਂ?
ਚੱਲ ਕੋਈ ਨਾ।
ਤੀਵੀਂ ਬਾਜੀ ਕਰਨ ਦਾ ਕੀ? ਹੁਣ ਬਾਈ ਵੀ ਤਾਂ ਹੈਗਾ, ਜੱਸਾ ਵੀ ਤਾਂ ਹੈਗਾ, ਉਹ ਕਿੰਨੀ ਕੁ ਤੀਵੀਂ ਬਾਜੀ ਕਰਦੇ ਨੇ।
ਨਹੀਂ, ਇਹਨੂੰ ਉਹ ਬਗਿਆੜ ਦਾ ਲੰਗੜਾ ਜਿਹਾ ਜਿਹੜੇ ਇਹਦੇ ਨਾਲ ਰਹਿੰਦਾ, ਤੈਨੂੰ ਕਹਿ ਤਾਂ ਰਹੀ ਆ ਮੈਂ। ਹੋਰ ਬਾਈ ਕੀ ਬੌਲਾ ਥੋੜੀ ਹੈਗਾ ਬਾਈ। ਬਸ ਪਤਾ ਨਹੀਂ ਉਹ ਹੈ ਕੀ ਤਾਂ ਕਰਦਾ ਕੀ ਨਾ ਬਾਈ, ਜਿਵੇਂ ਉਹ ਕਹਿੰਦਾ ਬਾਈ ਉਵੇਂ ਹੀ ਕਰਦਾ।
ਮੇਰੀ ਤਾਂ ਸੱਚੀ ਦੱਸਾਂ, ਮੈਂ ਭੋਰਾ ਭਰ 20 ਸਾਲ ਦੀ, ਇਹ 40 ਸਾਲ ਦਾ। ਮੈਂ ਤਾਂ ਫਿਰ ਵੀ ਸਬਰ ਦਾ ਘੁੱਟ ਭਰ ਲਿਆ ਕਿ ਵੱਡੀ ਉਮਰ ਦਾ, ਚੱਲ ਕੋਈ ਨਹੀਂ, ਜਿਵੇਂ ਮਾਂ ਪਿਓ ਨੇ ਤੋਰਤਾ। ਪਰ ਇਹ ਕੋਈ ਸਿਆਣੀ ਗੱਲ ਕਰਨ ਦੀ ਬਜਾਏ 20 ਸਾਲਾਂ ਨਾਲੋਂ ਵੀ ਟੱਪਿਆ ਪਿਆਗਾ। ਤੀਵੀਂ ਦੇਖਦਾ ਤੇ 6 ਫੁੱਟ ਲੰਮੀ ਛਾਲ ਮਾਰਦਾ।
ਉਂਝ ਕਹਿੰਦਾ ਮੇਰੇ ਗੋਡੇ ਦੁਖਦੇ ਆ।
ਚੱਲ ਕੋਈ ਨਾ ਸਰਬੀ, ਠੰਡੀ ਰਹਿ। ਜਿਹੜਾ ਕੁਛ ਹੋਣਾ ਤੀ ਦੇਖੋ ਤਾਂ ਹੋ ਗਿਆ। ਆ ਜਾਣ ਦੇ ਬਾਈ ਨੂੰ ਘਰੇ, ਫਿਰ ਆਪਾਂ ਕਰਦੇ ਇਹਦੇ ਨਾਲ ਗੱਲ। ਤੂੰ ਐ ਕਰ, ਬਿੰਦ ਝੱਟ ਆਰਾਮ ਕਰ ਲੈ, ਕੱਪੜੇ ਜੇ ਮੈਂ ਤਵਾ ਦਿੰਨੀ ਆ ਪ੍ਰੰਜਲ ਨਾਲ। ਉਹੀ ਦਿਮਾਗ ਤੇ ਲੋਡ ਪਾਇਆ।
ਇਹ ਮੇਰੀ ਲੋੜ ਤਾਂ ਹੁਣ ਪਤਾ ਨਹੀਂ ਕਿੱਥੇ ਕੀ ਕਰੂਗਾ।
ਮੈਂ ਤੈਨੂੰ ਐ ਕਹਿੰਦੀ, ਮੈਂ ਕਿਹਾ ਗੁਰਦੇਵ ਹੋਰਾਂ ਨੂੰ ਨਾਲ ਲੈ ਆਉਂਦੇ ਸਰਪਣ ਹੋਰਾਂ ਨੂੰ ਯਾਰ।
ਹਾਂ, ਕਾਹਨੂੰ ਵੀਰੇ ਯਾਰ, ਕਿਉਂ ਰੌਲਾ ਪਾਉਣਾ ਦੱਸ ਲੋਕਾਂ ਚ ਐਵੇਂ? ਘਰ ਦੀ ਗੱਲ ਆ, ਆਪਾਂ ਆਪੇ ਬਹਿ ਕੇ ਕਰ ਲਾਂਗੇ। ਨਾਲੇ ਮੇਰੀ ਸੁਣ ਗੱਲ ਓਏ, ਠੰਡਾ ਰਹੀਂ, ਭਖੀ ਨਾ ਜਿਆਦੇ, ਗਰਮ ਨਾ ਹੋਈ। ਆਪਣੀ ਜਵਾਕ ਨੇ ਕੀ ਕਹਿੰਦੇ ਨੇ ਹੈ?
ਕਹਿਣਾ ਕੀ ਆ ਕੰਜਰ ਦਾ, ਮੇਰੇ ਤਾਂ ਲੱਤਾਂ ਕੰਮੀ ਨੇ ਘਰੇ ਜਾਂਦੇ ਹੋਏ।
ਕੁਛ ਨਹੀਂ ਹੁੰਦਾ, ਬਾਈ ਕੇ ਆਪਾਂ ਮਾਫੀ ਮੰਗ ਲਾਂਗੇ, ਆਪਣੀ ਜਵਾਖਾਂ ਸਾਹਮਣੇ ਮੰਗਾਂਗੇ, ਇਹ ਚ ਕੀ ਬੇਇੱਜ਼ਤੀ ਐ? ਓ ਸਾਲਾ ਹੈ।
ਗੋਡਾ ਹੀ ਨਹੀਂ।
ਨਾਲੇ ਤੂੰ ਫਿਕਰ ਨਾ ਕਰ, ਤੇਰਾ ਸਾਰਾ ਇਲਜ਼ਾਮ ਮੈਂ ਆਪਦੇ ਤੇ ਲੈ ਲੂੰ ਓਏ, ਘਬਰਾਈ ਨਾ, ਵੀਰਾ ਹੈਗਾ ਤੇਰੇ ਨਾਲ। ਡਾਂਗ ਡੂੰਗ ਤਾਂ ਨਹੀਂ ਹੈਗੀ ਹੱਥ।